ਤੁਹਾਡੀ ਅਰਦਾਸਾਂ ਦੀ ਇਸ ਵੇਲੇ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਸਤਲੁਜ ਦਰਿਆ ਵੀ ਹੋ ਸਕਦਾ ਆਪਣਾ ਮਾੜਾ ਰੂਪ ਧਾਰਨ ਕਰ ਲਵੇ। ਇਸ ਲਈ ਇਸ ਵੇਲੇ ਫਿਲੌਰ ਨਕੋਦਰ ਦੇ ਵਿਚਾਲੇ ਪੈ- ਵਹਿ ਰਹੇ ਸਤਲੁਜ ਦਰਿਆ ਦੇ ਕੋਲ ਖੜੇ ਆ। ਇਹ ਪਿੰਡ ਸੰਗੋਵਾਲ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਆ ਇੱਕ ਆਰਜੀ ਬੰਨ ਬਣਾਇਆ ਗਿਆ ਸੀਗਾ। ਇਹ ਆਰਜੀ ਬੰਨ ਨੂੰ ਢਾਹ ਲੱਗ ਚੁੱਕੀ ਹੈ ਔਰ ਬੰਨ ਵਿੱਚੋਂ ਟੁੱਟ ਗਿਆ, ਔਰ ਜਿਸ ਕਾਰਨ ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਦਰਿਆ ਦਾ ਵਹਾਅ ਦੇਖੋ ਕਿੰਨਾ ਤੇਜ਼ ਹੋ ਚੁੱਕਿਆ, ਕਿਉਂਕਿ ਲਗਾਤਾਰ ਰੋਪੜ ਹੈੱਡ ਤੋਂ ਪਾਣੀ ਜਿਹੜਾ ਹੈ ਉਹ ਵੱਡੀ ਗਿ- ਤਾਦਾਦ ਦੇ ਵਿੱਚ ਛੱਡਿਆ ਜਾ ਰਿਹਾ ਹੈ। ਪਚਾਨਵੇਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਉਹ ਸਤਲੁਜ ਅ, ਦਰਿਆ ਦਾ ਜਿਹੜਾ ਫਿਲੌਰ ਵਾਲਾ ਪੁਲ ਆ, ਉੱਥੋਂ ਦੀ ਇੱਧਰ ਨੂੰ ਆ ਰਿਹਾ। ਔਰ ਦੇਖੋ ਤੁਸੀਂ ਇੱਥੇ ਇਹ ਜਿਹੜੀ ਜਗ੍ਹਾ ਤੇ ਮੈਂ ਖੜਾ, ਇਹ ਲਾਸਟ ਹੈ। ਇਸ ਤੋਂ ਅੱਗੇ ਉਹ ਜਿਹੜੀਆਂ ਤੁਹਾਨੂੰ ਬੂਟੇ ਨਜ਼ਰ ਆ ਰਹੇ ਨੇ, ਉੱਥੋਂ ਦੀ ਲੈ ਕੇ ਇੱਥੇ ਤੱਕ ਇੱਕ ਆਰਜੀ ਬੰਨ ਸੀਗਾ। ਇਹਦੇ ਨਾਲ ਹੀ ਧੂਸੀ ਬੰਨ ਹੈ, ਪੱਕਾ ਬੰਨ ਹੈ, ਪਰ ਇਹ ਆਰਜੀ ਬੰਨ ਵਿੱਚੋਂ ਪੂਰੀ ਤਰ੍ਹਾਂ ਪਾੜ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਘੱਟੋ ਘੱਟ ਨਹੀਂ ਤੇ ਸੌ ਡੇਢ ਸੌ ਫੁੱਟ ਦਾ ਇਹ ਜਿਹੜਾ ਅ, ਟੱਕ ਲੱਗ ਚੁੱਕਿਆ ਹੈ।